ਐਵੇਂ ਨਹੀਂ ਬਾਜੀ ਲੱਖ ਲੱਖ ਦੀ ਲੱਗਦੀ। ਨਹੀਂ, ਉਹ ਤਾਂ ਗੱਲ ਕਰਦਾ।
ਸਹੀ ਗੱਲ ਆ, ਸ਼ੌਂਕ ਆ ਭਾਈ ਯਾਰ।
ਸ਼ੌਂਕ ਭੈਣ, ਉਹ ਮਿੰਟ 'ਚ ਹੀ ਲਾ ਦਿੰਦੇ ਪੈਸੇ ਭਰਾਵਾ, ਮੈਂ ਵੀਡੀਓ ਵੇਖਣ ਡਿਆ ਰਾਤੀ। ਆਹ ਜ਼ਿਆਦਾ ਹੀ ਪਿਆਰਾ ਵਾ। ਇਹ ਰੱਖਦਾ ਉਹ ਖੁੱਡੇ 'ਚ, ਖੁੱਡੇ ਬੜੇ ਇੱਕ ਤੇ ਅੰਦਰ ਪਏ ਜਿਹੜੇ ਉਹ।
ਆਹ ਖੁੱਡੇ ਉਰਲੇ 'ਚ ਬਣਾਵਾਂਗੇ ਇਹਨਾਂ ਦੇ ਉੱਪਰ।
ਬੰਦਾ ਸਾਡਾ ਵੇਖੇ ਕਿੱਦਾਂ ਖੇਖਣ ਕਰਨ ਡਿਆ ਜੇ ਹੁਣ, ਵੇਖੋ।
ਨਹੀਂ, ਮੈਂ ਲਾ ਆਇਆ ਇੱਕ ਵਾਰੀ। ਆਹ ਜਿਹੜੇ ਜੰਮੇ ਜੰਮੇ ਨੇ ਰਹਿ ਗਏ।
ਇੱਥੇ ਵੀਡੀਓ ਬਣਾਉਣ ਡਿਆ ਆ। ਚਲੋ, ਚਲੋ, ਆਪਦਾ ਆਪਦਾ ਕੰਮ ਕਰੋ।
ਝਾੜੂ ਵਾਲੀ ਪਾਰਟੀ ਖਿੱਲਰ ਜਾਣਾ ਤੀਲਾ ਤੀਲਾ।
ਆਵੇ ਜਾਇਆ ਕਰ, ਨਹੀਂ ਜਾਇਆ ਕਰ ਝਾੜੂ।
ਓ ਭਰਾਵਾ, ਇਹ ਸੁੱਖਾ ਵੀ ਰਾਜਨੀਤੀ 'ਚ ਵੜ ਚੁੱਕਿਆ। ਬਾਪੂ ਨੇ ਬੜਾ ਸਮਝਾਇਆ, ਪੁੱਤਰਾ ਘਰੇ ਕੰਮ ਕਰ ਲੈ, ਕਰ ਲੈ, ਅਗਲਿਆਂ ਰੋਲ ਦੇਣਾ ਈ।
ਲੀਡਰ ਮਗਰ ਆਏ ਰਹੇ ਨੇ ਸੁੱਖੇ ਦੇ।
ਲੀਡਰ ਇੱਥੇ ਤੱਕ ਆਏ ਰਹੇ ਨੇ, ਇਹ ਕਹਾਣੀ ਬਣਾਉਣ ਡਿਆ ਤੇ ਲੀਡਰ ਇੰਨਾ ਵੋਟ ਦਾ ਫਿਕਰ ਹੈ, ਹਾਰਦਿਆਂ ਦਾ ਡਰ ਇੰਨਾ ਵਾ ਉਹਨਾਂ ਨੂੰ। ਚਲੋ ਮੌਜ ਕਰਨ ਦਿਓ, ਮੌਜ ਬੰਦਿਆਂ ਨੂੰ। ਲਓ ਬਈ ਮਿੱਤਰ, ਕੀ ਹਾਲ ਚਾਲ ਹੈ? ਠੀਕ ਠਾਕ ਹੈ? ਕੰਮ ਮੋਟਰਾਂ ਹੀ ਜਵਾਬ ਦੇਈ ਜਾਂਦੀਆਂ। ਓ ਮਾਈ ਗੌਡ, ਕਹਿੰਦਾ ਮੈਂ ਟੋਆ ਟੂਆ ਮਾਰ ਕੇ ਆਇਆ। ਟੋਆ ਛਿੱਕੂ ਮਾਰ ਕੇ ਆਇਆ ਤੂੰ, ਪਾਣੀ ਨਾ ਰੁੜ੍ਹ ਜੇ। ਚੱਲ ਆ, ਆ ਜਾ ਮੇਰੇ ਬੱਚੇ, ਆ ਜਾ, ਆ ਜਾ, ਆ ਜਾ। ਰੱਖ ਪੇਚਕਸ ਕੱਢ ਵੱਡਾ, ਉੱਤੋਂ ਸਾਫ਼ ਕਰ ਨਟ ਸਾਰੇ। ਲਓ ਵੀ ਮਿੱਤਰੋ, ਕਦੇ ਕੋਈ ਕੋਈ ਨੁਕਸਾਨ ਕਰ ਜਾਂਦਾ, ਕੋਈ ਕੋਈ ਨੁਕਸਾਨ ਕਰ ਜਾਂਦਾ। ਇਹ ਤੇ ਹਾਲਾਤ ਹੈ ਸਾਡੇ ਇੱਥੇ ਦੇ ਲੋਕਾਂ ਦੇ, ਮਾੜੇ ਲੋਕਾਂ ਦੇ। ਲਓ ਮਿੱਤਰੋ, ਆਪਾਂ ਕੰਨ ਕਰਾ ਤੇ ਉੱਚੇ ਇਹਦੇ। ਹੁਣ ਪੂਰੀ ਸੈਂਸਿੰਗ ਦਾ ਸਾਧਨ ਬਣ ਗਿਆ। ਜਿਨ੍ਹਾਂ ਦੇ ਜੌਂਡੀਅਰ ਸੈਂਸਿੰਗ ਨਹੀਂ ਕਰਦੇ ਨਾ, ਉਹ ਆਪਣੇ ਹਲਾਂ ਦੀ ਘੋੜੀ ਵਿੱਚੋਂ ਘੋੜੀ ਵੇਖੋ, ਘੱਟੋ ਘੱਟ ਨਾ ਘੋੜੀ ਇਹਦੀ 46 ਇੰਚ, 46 ਇੰਚ ਚਾਹੀਦੀ ਗੁੱਲੇ ਵਾਲੀ ਜਗ੍ਹਾ, 46 ਇੰਚ। ਤੇ 46 ਇੰਚ ਚਾਹੀਦੀ ਹੈ ਥੱਲੇ ਤੋਂ ਲੈ ਕੇ ਤੱਕ। 45 ਤੋਂ ਪਲੱਸ ਹੋਵੇ ਤੇ ਫਿਰ ਵਧੀਆ ਸੈਂਸਿੰਗ ਕਰੂਗਾ ਤੇ ਐਵਰੇਜ ਵੀ ਆਊਗੀ। ਤੇ ਜੇ 40 45 ਹੋਊਗਾ ਤੇ ਫੇਰ ਨਹੀਂ ਇਹਨੇ ਸੈਂਸਿੰਗ ਕਰਨੀ, ਖਾਸ ਕਰਕੇ ਜੌਂਡੀਅਰ ਵਾਲੇ ਵਾਸਤੇ। ਤੇ ਮਰਾਟਾਂ ਦੀ ਜਗ੍ਹਾ ਕਰਤੀ। ਇੱਦਾਂ ਘੋੜੀ ਉੱਚੀ ਦਿਸੂ ਤੇ ਮਤਲਬ ਜ਼ਿਆਦਾ ਧੱਕਾ ਪਊ, ਸੈਂਸਿੰਗ ਜ਼ਿਆਦਾ ਕਰੂਗਾ। ਤੇ ਟਾਇਰ ਆਪਾਂ ਕੱਢਤੇ ਬਾਹਰ।
ਲਓ ਮਿੱਤਰੋ, ਇਹ ਵੀ ਗਰਮੀ 'ਚ ਨਹਾ ਕੇ ਬਾਹਲੇ ਖੁਸ਼ ਜਾਂਦੇ, ਸਿਆਲ 'ਚ ਇਹਨਾਂ ਲਾਗੇ ਨਹੀਂ ਲੱਗਣਾ। ਤੇ ਕਿਉਂਕਿ ਜ਼ਿਮੀਂਦਾਰਾਂ ਦਾ ਮੁੱਖ ਧੰਦਾ ਨਾਲ ਪਸ਼ੂ ਪਾਲਣ ਦਾ ਵੀ। ਇੱਧਰ ਉਹ ਵੀ ਆਵਾਜ਼ਾਂ ਦੇਣ ਡਈ, ਮੈਨੂੰ ਵੀ ਨਵਾ ਦਿਓ। ਤੇ ਨਵਾਉਣਾ ਤੇ ਫਿਰ ਪੈਣਾ ਹੀ ਹੈ, ਕਿਉਂਕਿ ਇਹਨਾਂ ਦੀ ਸੇਵਾ ਵੀ ਜ਼ਿਮੀਂਦਾਰ ਕਰਨਗੇ ਤੇ ਫਾਇਦਾ ਵਾ। ਕਿਉਂਕਿ ਹਰੇਕ ਦੇ ਘਰ ਦੇ ਵਿੱਚ ਅੱਜ ਕੱਲ੍ਹ ਦੇ ਟਾਈਮ 'ਤੇ ਬਸ ਦੋ ਦੋ ਡੰਗਰ, ਤਿੰਨ ਤਿੰਨ ਰਹਿ ਗਏ ਆ ਜ਼ਿਮੀਂਦਾਰਾਂ ਦੇ, ਕਿਉਂਕਿ ਬੱਚੇ ਬਾਹਰ ਜਾਣ ਨਾਲ ਬਹੁਤ ਫਰਕ ਪੈ ਗਿਆ। ਤੇ ਨਵਾ ਕੇ ਇਹਨਾਂ ਦੀ ਸੇਵਾ ਵੀ ਜ਼ਰੂਰੀ ਹੈ। ਤੇ ਬੰਦਾ
ਹੋ ਗਿਆ ਇਹ ਪਰੇ।
ਹੁਣ ਸਾਰਿਆਂ ਕਹਿਣਾ ਤੇ ਹੈਗਾ ਜਾਮਣ ਵੱਢੀ ਜਾਂਦੇ, ਪਰ
ਫੜ ਲਿਆ ਟਾਹਣੀ ਜੀ।
ਨਾ ਨਾ, ਪਰਲੀ ਲਾ ਦੇ ਬਸ। ਆਪਾਂ ਤਾਂ ਇਹਦਾ ਹੀ ਬਚਾਅ ਕਰਨਾ ਵੀ ਇਹਨਾਂ ਦੇ ਨਾ ਆ ਕੇ ਡਿੱਗਣ। ਠੀਕ ਆ। ਬਾਕੀ ਮਾੜਾ ਮੋਟਾ ਹੋ ਵੇਖੋ, ਆਪਾਂ ਇਹ ਅੱਗ ਲਾਈ ਨਹੀਂ ਤਾਂ ਉਹਨਾਂ ਸਾੜ ਤੇ ਰੋਕ। ਇੱਧਰ ਕੋਈ ਨਹੀਂ ਅਸਰ ਮਿਲਦਾ, ਬਾਕੀ ਸਾਫ ਹੀ ਹੈ। ਤੇ ਗਰਮੀ ਬਹੁਤ ਤੋਂ ਜ਼ਿਆਦੀ ਗਰਮੀ, ਠੰਡ ਵੀ ਜ਼ਿਆਦੀ ਹੈ।
ਹੁਣ ਗਾਂਹ ਹੋ ਕੇ ਪਹਿਲਾਂ ਇਹਨੂੰ ਨਹੀਂ ਵੱਢਣਾ, ਪਹਿਲਾਂ ਉਹਨਾਂ।
ਬਸ ਉਹ ਹੀ ਵੱਢ ਦੇ ਇਕੱਲਾ, ਹੋਰ ਕੋਈ ਨਹੀਂ ਵੱਢਣਾ। ਠੀਕ ਹੈ ਨਾ? ਇੱਧਰ ਦਾ ਇਹ ਜ਼ਿਆਦਾ ਵੀ ਇਹਨਾਂ ਦੇ ਨਾਲ ਆ ਕੇ ਡਿੱਗੇ, ਉਦਾਂ ਤਾਂ ਆਪਾਂ ਵੱਢਣਾ ਹੀ ਨਹੀਂ ਸੀ।
ਆਹੋ।
ਫਲ ਤੇ ਦੋ ਨੂੰ ਬੜਾ ਲੱਗਾ ਹੋਇਆ।
ਆਹੋ, ਗਾਂਹ ਛੋਟੇ ਛੋਟੇ ਵੱਢ ਲਾ।
ਛੋਟਿਆਂ ਨੂੰ ਲੱਗਾ ਚਾਚਾ।
ਹਾਂ।
ਆ ਵੱਢ ਦਈਏ ਟਾਹਣੀ ਜੀ।
ਹਾਂ।
ਬਾਕੀ ਉਧਰ ਲਾ ਦਾਂਗੇ ਆਪਾਂ ਹੋਰ। ਮੈਂ ਕਹਿੰਦਾ ਆ ਵੱਢ ਕੇ ਬਸ ਕਰ ਯਾਰ ਇਹਨੂੰ। ਹੈਂ, ਸਹੀ ਕਿ ਗਲਤ ਆ?
ਹਾਂਜੀ।
ਇਹ ਵੱਢ ਕੇ ਬਸ ਕਰੀਏ।
Okay, okay.
ਠੀਕ ਹੈ ਨਾ?
ਹਾਂਜੀ ਭਾਜੀ।
ਬਾਕੀ ਦੀ ਗੱਲ।
ਧਿਆਨ ਨਾਲ।
ਗਰਮੀ ਬਹੁਤ ਪੜ ਰਹੀ ਹੈ, ਬਸ ਕਰੀ ਜਾਂਦੇ। ਬਸ ਬਾਕੀ ਪੈਲੀ ਤਿਆਰ ਹੀ ਆ, ਵੱਟਾਂ ਤੇ ਕੱਢਣੀ ਆ ਬਸ ਆਪਾਂ। ਝੋਨੇ ਦੀ ਤਿਆਰੀ ਆ ਬਸ, ਮਾੜਾ ਮੋਟਾ ਹੀ। ਉਧਰ ਨਹੀਂ ਆਪਾਂ ਛਾਂਗਦੇ ਛੂੰਗਦੇ ਹੁੰਦੇ, ਬਸ ਇੱਧਰ ਹੀ ਆ ਸੋਲਰ ਕਰਕੇ ਛਾਂਗਣ ਡਏ ਆ। ਬਾਕੀ ਸਭ ਠੀਕ ਆ।
ਲਓ ਮਿੱਤਰੋ, ਆਪਾਂ ਨਾੜ ਨਹੀਂ ਸਾੜਿਆ, ਵੇਖ ਲਓ ਆਪਣੇ ਬੂਟੇ ਸਹੀ ਆ। ਇੱਧਰ ਗਵਾਂਢੀਆਂ ਨੇ ਸਾੜਿਆ ਵਾ ਨਾੜ, ਕਿਉਂਕਿ ਇੱਧਰੋਂ ਅੱਗ ਲੱਗੀ ਆ। ਵੇਖੋ ਵੀ ਬੂਟੇ ਕਿੱਦਾਂ ਸੜ ਗਏ। ਆਪਣੇ ਵੀ ਸਾਰੇ ਬੂਟੇ ਲੂਹ ਤੇ ਆ। ਇਹ ਬਹੁਤ ਨੁਕਸਾਨ ਕੀਤਾ ਵਾ ਸਾਡਾ ਅੱਗ ਨੇ, ਬੂਟੇ ਦਿੱਤੇ ਆ ਸਾੜ। ਤੇ ਹੁਣ ਆਪਾਂ ਜਿਹੜੇ ਇੱਧਰ ਹੀ ਨਾ ਛਾਂ ਸੀਗੀ ਆ ਕਰਕੇ ਇੱਧਰ ਵਾਲੇ ਖੜਨ ਡਏ ਆ। ਇੱਥੋਂ ਵੱਟ ਤੋਂ ਘੁੰਮਣਾ ਸੌਖਾ ਹੋ ਜਾਏਗਾ, ਇੱਧਰੋਂ ਨਾਲੋਂ ਨਾਲ ਛਾਂਗਣ ਡਏ ਆ। ਉਹ ਵੇਖੋ ਧਰੇਕਾਂ ਕਿੱਥੋਂ ਤੱਕ ਸਾੜਤੀਆਂ। ਚਲੋ, ਵੀਡੀਓ ਵਧੀਆ ਲੱਗੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਮਾਂ ਪਿਓ ਦਾ ਧਿਆਨ ਰੱਖਿਓ, ਜੀਂਦੇ ਵੱਸਦੇ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।